ਸਤ ਗੁਰ ਪ੍ਰਸਾਦ ਸਭ ਜਗ ਜਿਨਹੇ ਉਪਾਇ ਆਈ ਕਰਨ ਕਾਰਨ ਸਮਰੱਥ ਜੀਓ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਾਥ ਸਭ ਜਗ ਜਿਨ ਹੈ ਉਪਾਇ ਭਾਈ ਕਰਨ ਕਾਰਨ ਸੰਬਰਥ ਜੀਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਾਥਾ ਕਿਨ ਕਹੀਐ ਕਿਉ ਦੇਖੀਐ ਭਾਈ ਕਰਤਾ ਏਕ ਔਕਾਥ ਗੁਰੂ गोविंद ਸਲਾਹੀਏ ਭਾਈ ਜਿਸ ਤੇ ਜਾਪੈ ਤਤ ਮੇਰੇ ਮਨ ਜਪਿਐ ਹਰਿ ਭਗਵੰਤਾ ਨਾਮਦਾਨ ਦੇ ਜਨ ਆਪਣੇ ਦਰਦ ਕਹੰਤਾ ਰਹਾ ਜੋ ਕ ਘਰ ਸਭ ਕਿਸ ਹੈ ਭਾਈ ਨੋ ਨਿਦ ਭਰੇ ਪੰਡਾਰ ਿਸਕੀ ਕੀਮਤ ਨਾ ਪਵੇ ਭਾਈ ਉਚਾਇਗਮ ਅਪਾਰ ਜੀਵ ਜੰਤ ਪ੍ਰਤਪਾਲਦਾ ਭਾਈ ਨਿਤਨਿਤ ਕਰਦਾ ਸਾਰ ਸਤ ਗੁਰ ਪੂਰਾ ਭੇਟੀਐ ਭਾਈ ਸ਼ਬਦ ਮਿਲਾਵਣ ਹਾਰ ਸੱਚ ਚਰਨ ਸ੍ਰੀ ਵਿਹ ਹੈ ਭਾਈ ਭ੍ਰਮ ਭਉ ਹੋਵੇ ਨਾਸ ਮਿਲ ਸੰਤ ਸਭ ਮਨ ਮਾਂਜੀਐ ਭਾਈ ਧਰ ਕੈ ਨਾਮ ਨਿਵਾਸ ਮਿਟੈ ਅੰਧੇਰਾ ਅਗਿਆਨਤਾ ਭਾਈ ਕਮਲ ਹੋਵੈ ਪਰਗਾਸ ਗੁਰਬਚਨੀ ਸੁਖ ਉਪਜੈ ਭਾਈ ਸਭ ਫਲ ਸਤਗੁਰ ਪਾਸ ਨੀਰਾ ਤੇਰਾ ਛੋਡੀਐ ਭਾਈ ਹੋਈਐ ਸਭ ਕੀ ਤੂਰ ਟੁਕ ਟੁਕ ਬ੍ਰਹਮ ਪਸਾਰਿਆ ਭਾਈ ਈਖ ਸੁਣੈ ਹਜੂਰ ਜਿਤ ਦਿਨ ਵਿਸਰੇ ਪਾਰ ਬ੍ਰਹਮ ਭਾਈ ਤਿਤ ਦਿਨ ਮਰੀਐ ਝੂਰ ਕਰਨ ਕ੍ਰਾਵਨ ਸਮਰਥੋ ਭਾਈ ਸਰਬ ਕਲਾ ਭਰਪੂਰ ਪ੍ਰੇਮ ਪਦਾਰਥ ਨਾਮ ਹੈ ਭਾਈ ਮਾਇਆ ਮੋਪਿਨਾਸ ਿਸ ਸੁਭਾਅ ਵੇ ਤਾ ਮੇਲ ਲਏ ਭਾਈ ਹਿਰਦੈ ਨਾਮ ਨਿਵਾਸ ਗੁਰਮੁਖ ਕਮਲ ਉਪਰਗਾਸੀਐ ਭਾਈ ਹਿਰਦੈ ਹੋਵੇ ਪਰਗਾਸ ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ ਮੌਲਿਆ ਧਰਤ ਆਕਾਸ ਗੁਰਪੂਰ ਸੰਤੋਖ ਆਪਾਈ ਅਹਨਿਸ ਲੋਗਾ ਭਾ ਸਨੋ ਰਾਮ ਰਵੈ ਸਦਾ ਭਾਈ ਸੱਚਾ ਸਾਧ ਸਵਾਗ ਕਰਣੀ ਸੁਣ ਸੁਣ ਜੀਵਿਆ ਭਾਈ ਨਿਹਚਲ ਪਾਇਆ ਥਾ ਜੋਿਸ ਪਰ ਤੀਰਤ ਨ ਆਵੈ ਭਾਈ ਸੋ ਜੀੜਾ ਜਲ ਜਾ ਬਹੁ ਗੁਣ ਮੇਰੇ ਸਾਹਿਬੈ ਭਾਈ ਹੋ ਤਿਸ ਕੈ ਬਲ ਜਾਓ ਉਹ ਨਿਰਗੁਣਿਆਰੇ ਪਾਲਦਾ ਭਾਈ ਦੇਨਿ ਥਾਵੇ ਥਾਓ ਰਿਜਕ ਸੰਭਾਹੇ ਸਾਸ ਸਾਸ ਪਾਈ ਗੂੜਾ ਜਾ ਕਾ ਨਾਓ ਜਿਸ ਗੁਰ ਸਾਚਾ ਭੇਟੀਐ ਭਾਈ ਪੂਰਾ ਤਿਸ ਕਰਮਾਓ ਜਿਸ ਬਿਨੁ ਘੜੀ ਨਾ ਜੀਵਿਐ ਭਾਈ ਸਰਬ ਕਲਾ ਭਰਪੂਰ ਸਾਸਿ ਗਿਰਾਸਨ ਵਿਸਰੈ ਭਾਈ ਿਕਹੁ ਸਦਾ ਹਜੂਰ ਦੋ ਸੰਗ ਮਿਲਾਇਆ ਭਾਈ ਸਰਬ ਰਹਾ ਪਰਪੂਰ ਜਿਨਾਂ ਪ੍ਰੀਤ ਨ ਲੱਗਿਆ ਭਾਈ ਸੇ ਨਿਤ ਨਿਤ ਮਰਦੇ ਝੂਰਾ ਅੰਚਲ ਲਾਏ ਤਰਾਇ ਭਾਈ ਭਉਜਲ ਦੁਖ ਸੰਸਾਰ ਕਰ ਕਿਰਪਾ ਨਦਰ ਨਿਹਾਲਿਆ ਭਾਈ ਕੀਤੋਂ ਨ ਅੰਗ ਅਪਾਰ ਮਨ ਤਨ ਸੀਤਲ ਹੋਇਆ ਭਾਈ ਪੂਜਨ ਨਾਮ ਆਧਾਰ ਨਾਨਕ ਤਿਸ ਸਰਨਾਗਤੀ ਭਾਈ ਜੇ ਕਿਲ ਬਿਖ ਕਾਟਣ ਹਾਰ ਮਨ ਤਨ ਸੀਤਲ ਹੋਇਆ ਭਾਈ ਪੂਜਨ ਨਾਮ ਆਧਾਰ ਨਾਨਕ ਤਿਸ ਸਰਨਾਗਤੀ ਭਾਈ ਜਿ ਕਿਲ ਬਿਖ ਕਾਟਣ ਹਾਰ ਏ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾਂ ਘਰ ਪਹਿਲਾ ਅਸ਼ਟਪਦੀਆ ਇੱਕ ਓਅੰਕਾਰ ਸਤ ਗੁਰ ਪ੍ਰਸਾਦ ਸਭ ਜਗ ਜਿਨਹੇ ਉਪਾਇਆ ਭਾਈ ਕਰਨ ਕਰਨ ਸਮਰਥ ਜੀਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਥ